ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਸੀ ਅੱਜ ਬੀਚ ਤੇ, ਤੇ ਬੀਚ ਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਵੀ ਇੰਜੋਏ ਪੂਰਾ ਕਰਵਾਵਾਂਗੇ, ਆਪਾਂ ਵੀ ਇੰਜੋਏ ਕਰਾਂਗੇ ਪਾਣੀ ਦੇ ਵਿੱਚ। ਤੇ ਹੁਣ ਆਪਾਂ ਇੱਥੇ ਜਾਂਦੇ ਜਾਂਦੇ ਹੀ ਕੌਫੀ ਲੈ ਲੈਂਦੇ ਆ, ਕੌਫੀ ਬਹੁਤ ਟੇਸਟੀ ਹੁੰਦੀ ਆ, ਟਿਮ ਕੌਫੀ ਤੇ ਪੀਂਦੇ ਆ ਕੋਲਡ ਕੌਫੀ। ਕਈਆਂ ਨੇ ਕੋਲਡ ਕੌਫੀ ਪੀਣੀ ਆ, ਜਿਹਨੇ ਕੋਲਡ ਕੌਫੀ ਪੀਣੀ ਉਹ ਕੋਲਡ ਕੌਫੀ ਪੀ ਲੈਣਗੇ ਤੇ ਆਪਾਂ ਪੀਵਾਂਗੇ ਦੂਸਰੀ ਗਰਮ ਕੌਫੀ। ਤੇ ਚਲੋ ਜੀ, ਜਾਂਦੇ ਜਾਂਦੇ ਕੌਫੀ ਦਾ ਇੰਜੋਏ ਕਰਦੇ ਆ। ਕੋਲਡ ਕੌਫੀ ਆ ਤੇ ਕੋਲਡ ਕੌਫੀ ਬਹੁਤ ਟੇਸਟੀ ਹੁੰਦੀ ਆ। ਤੇ ਇਹ ਹੈਗੀ ਆ ਹੌਟ। ਤੇ ਆਪਾਂ ਹੁਣ ਪੀਂਦੇ ਆ ਕੌਫੀ।
ਇਹ ਨਹੀਂ, ਟਿਮ ਹੋਰਟਨ। ਇਹਦਾ ਟੇਸਟ ਵੱਖਰਾ ਹੁੰਦਾ ਨਾ ਉਹਦੇ ਨਾਲੋਂ।
ਹਾਂ।
ਕੱਲ੍ਹ ਵਾਲੀ ਨਾਲੋਂ।
ਕੱਲ੍ਹ ਵਾਲੀ ਤਾਂ ਸਿੰਪਲ ਸੀ। ਅਹਿਮਦ ਟਾਊਨ, ਪਿੰਡ ਅਹਿਮਦ ਟਾਊਨ। ਪਿੰਡ ਵੀ ਕਿਹੜੇ ਏਦਾਂ ਲੱਗਦੇ ਪ੍ਰਿਆ ਬਾਬਾ, ਜਿੱਦਾਂ ਸਾਡੇ ਮਤਲਬ ਕਿ ਸਾਰੇ ਇੱਕੋ ਜਿਹੇ ਹੀ ਆ ਘਰ ਬਾਰ ਜਿੱਦਾਂ, ਤੇ ਇਹ ਆ ਵੀ ਪੁਰਾਣੇ ਆ ਜਿੱਦਾਂ ਜਿਹੜੇ ਉਹ ਗਲੀਆਂ ਗੁਲੀਆਂ ਛੋਟੀਆਂ ਉਹਨਾਂ ਦੀਆਂ, ਜਿੱਦਾਂ ਆਪਣੇ ਹੁੰਦੇ ਆ।
ਵਧੀਆ।
ਹਾਂ, ਸਾਰਾ ਕੁਝ ਉਹ ਵੀ ਬੜੇ ਵਧੀਆ ਨੇ।
ਇੱਥੇ ਆਪਾਂ ਪਹੁੰਚ ਗਏ ਹਾਂ ਹੁਣ ਲੇਕ, ਜਿੱਦਾਂ ਸਮੁੰਦਰ ਤੇ। ਤੇ ਇੱਥੇ ਪਾਰਕਿੰਗ ਵਾ, ਪਾਰਕਿੰਗ ਗੱਡੀਆਂ ਗੁੱਡੀਆਂ ਖੜ੍ਹੀਆਂ ਕਰਨ ਵਾਸਤੇ, ਤੇ ਹਜੇ ਤੇ ਜਿੱਦਾਂ ਗਰਮੀ ਦਾ ਕਰਕੇ ਘੱਟ ਨੇ।
ਆਪਾਂ ਹੁਣ ਪਹੁੰਚ ਗਏ ਆ ਇੱਥੇ ਤੇ ਆ ਦੇਖੋ ਸਮੁੰਦਰ ਪਿੱਛੇ ਸਮੁੰਦਰ। ਧੁੱਪ ਆ ਨਾ, ਹਵਾ ਵੀ ਚੱਲਦੀ ਪਈ ਆ ਵੈਸੇ ਤੇ।
ਇੱਥੇ ਨਾ ਸਮੁੰਦਰ ਦੇ ਜਦੋਂ ਜਾ ਪਹੁੰਚੀਦਾ ਆਪਾਂ ਤੇ ਗੱਡੀਆਂ ਹੁੰਦੀਆਂ, ਛੋਟੀਆਂ ਛੋਟੀਆਂ ਗੱਡੀਆਂ ਵਾ, ਤੇ ਇਹਨਾਂ ਦੇ ਵਿੱਚ ਬਿਠਾਲ ਕੇ ਪੈਸੇ ਲੈਂਦੇ ਆ ਉਹ, ਤੇ ਫਿਰ ਸਾਨੂੰ ਉੱਥੇ ਪਹੁੰਚਾ ਦਿੰਦੇ ਨੇ।
ਮੈਨੂੰ ਵੈਸੇ ਵੀ ਦੱਸਾਂ ਨਾ, ਪਾਣੀ ਤੋਂ ਵੈਸੇ ਜ਼ਿਆਦਾ ਪਾਣੀ ਤੋਂ ਮੈਨੂੰ ਡਰ ਲੱਗਦਾ ਹੁੰਦਾ ਵਾ। ਹੁਣ ਇੱਥੇ ਪਤਾ ਨਹੀਂ, ਮੈਂ ਪਹਿਲੀ ਵਾਰ ਤੇ ਪਾਣੀ ਦੇ ਵਿੱਚ ਸੱਚੀ। ਤੇ ਮੈਂ ਸਾਰਿਆਂ ਤੋਂ ਪਿੱਛੇ ਆ, ਸਾਰੇ ਅੱਗੇ ਚਲੇ ਗਏ ਆ। ਵੈਸੇ ਇਹ ਆ ਵੀ ਇਹ ਇੰਨਾ ਜ਼ਿਆਦਾ ਵੈਸੇ ਤੇ ਠਹਿਰਿਆ ਹੋਇਆ ਵਾ ਪਾਣੀ, ਕਹਿੰਦੀ ਪਈ ਆ ਤੁਹਾਨੂੰ ਮੈਂ, ਪਰ ਅੱਗੇ ਗਾਂਹ ਮੇਰੇ 'ਚ ਜਾਣ ਦੀ ਹਿੰਮਤ ਨਹੀਂ ਹੈਗੀ।
ਆ ਦੇਖੋ, ਸਾਰੇ ਜਣੇ ਚਲੇ ਗਏ ਆ, ਪਰ ਇਹ ਵੀ ਮੈਨੂੰ ਫੋਨ ਰੱਖਣਾ ਪੈਣਾ ਵਾ। ਬੱਚੇ 'ਚ ਵੀ ਵੜੇ ਨਾ ਤੇ ਮੈਨੂੰ ਤਾਂ ਵੀ ਡਰ ਲੱਗਦਾ ਹੁੰਦਾ ਵਾ, ਜਿੱਦਾਂ ਪਿੰਡ ਜਾਈਏ ਚ ਬੱਚੇ 'ਚ ਵੀ ਵੜੇ ਹੋਈਏ। ਜਦੋਂ ਇੱਕ
ਉਧਰਲੀ ਬਾਂਹ ਮਾਰ।
ਹਾਂ
ਉਹ ਆ ਪੜੂਈ।
ਆ
ਠੀਕ ਹੈ ਤੇ ਲੋਕੇ।
ਵੈਸੇ ਮਜ਼ਾ ਆਉਂਦਾ ਪਿਆ, ਹਜੇ ਆਏਗਾ ਪਾਣੀ 'ਚ ਜਦੋਂ ਹੀ। ਓ ਪਾਣੀ ਦੇਖੋ, ਪਾਣੀ ਕਿੰਨਾ ਸਾਫ਼ ਆ।
ਉਹ ਕਹਿੰਦਾ ਕੱਢਣਾ ਪੈਣਾ ਇੱਕ ਨਾ ਇੱਕ ਕੁੜੀ, ਉਹ ਪਹਿਲਾਂ ਫੜਾ ਕੇ ਰੱਖ ਲਾ।
ਹਾਏ ਹਰਮਨ, ਅੱਗੇ ਤੇ ਜ਼ਿਆਦਾ ਹੀ ਆ।
ਆਵੇ ਬੁਈ ਸਮੁੰਦਰੀ ਕਾਈ ਆ ਵਿਖਾ।
ਆ ਦੇਖੋ,
ਉੱਠਣਾ ਚਾਹੀ ਕਿਤੇ ਡੇ ਪੈਣਾ ਤੂੰ ਥੱਲੇ।
ਵਾਕਿਆ ਹੁਣ ਪੈਰ ਨਹੀਂ ਥੱਲੇ ਲੱਗਣ ਡੇ ਹੈਗੇ।
ਇੱਧਰ ਮੂੰਹ ਕਰ।
ਹਲੋ, ਪੀਵਾਂਗੇ, ਖਾਵਾਂ ਥੋੜਾ ਜਿਹਾ ਪੀਨੇ ਆ ਕੁਝ। ਤੇ ਅੱਜ ਬਹੁਤ ਇੰਜੋਏ ਕੀਤਾ। ਸੰਧੂ ਸਾਹਿਬ, ਕਿੱਦਾਂ ਇੰਜੋਏ ਕੀਤਾ? ਇਹਨਾਂ ਨੇ ਬਹੁਤ ਇੰਜੋਏ ਕੀਤਾ ਵੈਸੇ, ਤੇ ਮਜ਼ਾ ਵੀ ਬਹੁਤ ਜ਼ਿਆਦਾ ਆਇਆ ਵਾ। ਤੇ ਹੁਣ ਅਸੀਂ ਠੰਡਾ ਠੰਡਾ ਲੱਗਦਾ ਪਿਆ ਵਾ ਕਿਉਂਕਿ ਗਿੱਲੇ ਆ ਨਾ ਆਪਾਂ, ਤੇ ਫੇਰ ਜਾਂਦੇ ਆ ਆਪਾਂ। ਹੁਣ ਆਏ ਆ ਤੇ ਹੁਣ ਫੁੱਲ ਇੰਜੋਏ ਕਰਦੇ ਪਏ ਆ ਆਪਾਂ। ਫੇਰ ਜਾਂਦੇ ਆ, ਹੁਣ ਥੋੜਾ ਜਿਹਾ ਪੀ ਲਈਏ ਕੁਝ। 7 ਅਪ ਪਾ ਕੇ ਦੁੱਧ ਦੇ ਵਿੱਚ ਤੇ ਬਹੁਤ ਟੇਸਟੀ ਹੁੰਦਾ ਵਾ ਡਰਿੰਕ ਵਗੈਰਾ, ਬਹੁਤ ਸਵਾਦ ਆ। ਚਿਪਸ ਖਾ ਲਓ, ਥੋੜੇ ਜਿਹੇ ਚਿਪਸ ਖਾ ਲੈਨੇ ਆ। ਖਾਣ ਪੀਣ ਲਈ ਵੀ ਲਿਆਂਦਾ ਸਮਾਨ ਆਪਾਂ। ਆਪਾਂ ਜਾਂਦੇ ਆ ਪੀ ਕੇ ਥੋੜਾ ਜਿਹਾ ਫਿਰ। ਕਿੱਦਾਂ ਲੱਗਦਾ ਪਿਆ? Thank you ਭਾਜੀ ਦਾ ਸਾਨੂੰ ਇੰਨਾ ਇੰਜੋਏ ਕਰਾਉਣ ਵਾਸਤੇ। Enjoy family time. Washroom ਵੀ ਇੱਥੇ ਬਹੁਤ ਵਧੀਆ ਨੇ, ਵਾਸ਼ਰੂਮ ਬਣੇ ਹੋਏ ਨੇ, ਏਸੀ ਲੱਗੇ ਆ ਵਿੱਚ ਤੇ ਬਹੁਤ ਵਧੀਆ ਨੇ। ਸਾਡੀ ਸੇਫਟੀ ਵਾਸਤੇ ਖੜੇ ਨੇ ਉੱਥੇ ਵੀ ਜੇ ਕੋਈ ਪ੍ਰੋਬਲਮ ਹੋਵੇ ਤੇ ਫਿਰ ਉਹ ਸੇਫਟੀ ਗਾਰਡ ਜਿਹੜੇ ਹੁੰਦੇ ਆ। ਤੇ ਸਭ ਤੋਂ ਪਹਿਲਾਂ ਗਏ ਨੇ। ਜਿਹੜਾ ਬੰਦਾ ਜ਼ਿਆਦਾ ਜਿਹਨੂੰ ਸ਼ੌਂਕ ਨਹੀਂ ਹੈ ਨਾ ਘੁੰਮਣ ਫਿਰਨ ਦਾ ਤੇ ਬਾਹਰ ਜਾਣ ਦਾ ਜ਼ਿਆਦਾ, ਤੇ ਉਹ ਵੇਖੋ ਸਾਰਿਆਂ ਤੋਂ ਪਹਿਲਾਂ ਗਿਆ। ਜੇ ਅਸੀਂ ਕੋਈ ਨਹੀਂ ਪਾਣੀ ਦੇ ਵਿੱਚ ਵੜੇ ਦੁਬਾਰਾ।
ਇੱਧਰ ਨੂੰ ਦੇਖੋ। ਹੈਲੋ ਸੰਧੂ ਸਾਹਿਬ, ਇੱਧਰ ਦੇਖੋ। ਦੇਖੋ, ਸਾਰੇ ਤੋਂ ਪਹਿਲਾਂ ਗਏ ਆ ਇਕੱਲੇ। ਇੰਜੋਇਮੈਂਟ ਇਹਨਾਂ ਨੇ ਵਾਕਈ ਬਹੁਤ ਕੀਤਾ ਤੇ ਬਹੁਤ ਮਜ਼ਾ ਆਇਆ ਵੈਸੇ ਤੇ। ਆ ਦੇਖੋ, ਆ ਦੇਖੋ, ਬਾਹਰਲੀ ਸਾਈਡ ਤੇ ਇਦਾਂ ਜਿੱਦਾਂ ਸਾਰਾ ਜੋ ਵੀ ਹੁੰਦਾ ਨਾ, ਕਚਰਾ ਹੁੰਦਾ, ਬਾਹਰ ਸੁੱਟਦਾ ਵਾ। ਤੇ ਦੇਖੋ, ਹੁਣ ਆਪਾਂ ਵੀ ਜਾਂਦੇ ਇਸ ਤਰ੍ਹਾਂ ਹੀ। ਅਸੀਂ ਤੇ ਉਹ ਉੱਥੇ ਗਏ ਸੀਗੇ। ਹੁਣ ਸਾਡੀ ਵਾਪਸੀ ਆ ਤੇ ਹੁਣ ਆਪਾਂ ਇੰਜੋਇਮੈਂਟ ਪੂਰਾ ਕਰ ਲਿਆ ਤੇ ਹੁਣ ਆਪਾਂ ਘਰ ਨੂੰ ਚੱਲੇ ਆ। ਅਸੀਂ ਨਹੀਂ ਹੋਏ, ਨਹੀਂ, ਦੂਜੀ ਆ, ਪਹਿਲੀ ਜਿਹੜੀ ਸੀਗੀ। ਹਾਂ, ਤੇ ਹੁਣ ਆਪਾਂ ਚੱਲੇ ਆ, ਕੁਝ ਖਾਣ ਪੀਣ ਲਈ ਲੈ ਲਵਾਂਗੇ, ਖਾ ਲਵਾਂਗੇ ਤੇ ਹੁਣ ਆਪਾਂ ਘਰ ਚੱਲਦੇ ਆ। ਹੁਣ ਗਰਮੀ, ਬਾਹਰ ਗਰਮੀ ਲੱਗਦੀ, ਪਾਣੀ 'ਚ ਤੇ ਬਹੁਤ ਮਜ਼ਾ ਆਏਗਾ। ਪਾਣੀ 'ਚ ਤੇ ਵਧੀਆ ਲੱਗਦਾ ਪਿਆ ਸੀਗਾ, ਪਰ ਹੁਣ ਬਾਹਰ ਤੇ ਗਰਮੀ ਹੈ ਹੀ ਆ ਬਈ।
ਤੇ ਜਦੋਂ ਆਪਾਂ ਹੁੰਨੇ ਆ ਨਾ, ਫੈਮਿਲੀ ਦੇ ਨਾਲ ਹੁੰਨੇ ਆ ਤੇ ਜ਼ਿਆਦਾ ਮਜ਼ਾ ਆਉਂਦਾ ਵਾ, ਤੇ ਫੈਮਿਲੀ ਦੇ ਨਾਲ ਆਪਾਂ ਫੁੱਲ ਇੰਜੋਏ ਕਰਦੇ ਆ ਤੇ ਬਹੁਤ ਵਧੀਆ ਲੱਗਿਆ। ਭਾਜੀ ਉਹਨਾਂ ਨੇ ਸਾਨੂੰ ਬਹੁਤ ਇੰਜੋਏ ਕਰਵਾਇਆ।
ਅਸੀਂ ਆ ਗਏ ਹਾਂ ਹੁਣ ਤੇ ਹੁਣ ਅਸੀਂ ਖਾਣ ਲੱਗੇ ਆ। ਤੇ ਅਸੀਂ ਆਉਂਦੇ ਆਉਂਦੇ ਪੀਜ਼ੇ ਲੈਂਦੇ ਸੀਗੇ ਤੇ ਹੁਣ ਅਸੀਂ ਪੀਜ਼ੇ ਇੰਜੋਏ ਕਰਦੇ ਆ। ਤੇ ਅਸੀਂ ਕਿਹਾ ਹੁਣ ਖਾ ਕੇ ਤੇ ਫਿਰ ਅਸੀਂ ਰੈਸਟ ਕਰਾਂਗੇ ਹੁਣ। ਤੇ ਹੁਣ ਖਾਂਦੇ ਆ ਪੀਜ਼ਾ ਆਪਾਂ। ਮੈਂ ਨਹਾ ਕੇ ਹਟੀ ਆ, ਨਹਾ ਲਿਆ, ਹੁਣ ਸਿਰ ਨਹਾਤਾ ਕਿਉਂਕਿ ਸਾਰਾ ਹੀ ਪਾਣੀ ਵਗੈਰਾ ਦੂਸਰਾ ਖਾਰਾ ਪਾਣੀ ਹੁੰਦਾ ਨਾ ਨਮਕ ਵਾਲਾ। ਤੇ ਆ ਕੇ ਇਸ਼ਨਾਨ ਕਰਕੇ ਤੇ ਹੁਣ ਆਪਾਂ ਖਾਣ ਲੱਗੇ ਆ ਪੀਜ਼ਾ।
ਪੀਜ਼ਾ ਵੀ ਦੇ ਦਿਓ।
ਨਹੀਂ, ਇਹ ਵੀ ਖਾਓ ਪੀਸ ਇੱਕ ਅੱਧਾ।
ਭੁੱਖੇ ਰਹਿਣਾ ਵਾ। ਆ ਲਓ ਇੱਕ ਪੀਸ ਹੋਰ।
ਫੇਰ ਜਿਹਨੇ ਢਿੱਡ ਥੋੜੀ ਭਰਦਾ।
ਚਟਣੀ।
ਸਰ, ਕਮਾਈਆਂ ਕਿੱਦਾਂ? ਮੈਂ ਇਹ ਜਾਣਨਾ ਚਾਹੁੰਦਾ। ਤੁਸੀਂ ਕਮਾਈ ਕਹਿ ਰਹੇ ਕਿ ਕਮਾਈਆਂ ਕਿੱਦਾਂ?
ਆਪਾਂ ਬਹੁਤ ਇੰਜੋਏ ਕੀਤਾ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਇੰਜੋਏ ਬਹੁਤ ਕੀਤਾ। ਤੇ ਵੈਸੇ ਅਸੀਂ ਦੋ ਵਾਰੀ ਸ਼ਿਫਟ ਲਾ ਲਈ ਪਾਣੀ ਦੇ ਵਿੱਚ ਜਾ ਕੇ।
ਸਰਕਾਰਾਂ ਬੇਸ਼ੱਕ ਲੇਟ ਹੋਣ, ਪਰ ਐਨਜੀਓ ਤੇ ਹੋਰ ਸੰਸਥਾਵਾਂ ਲੇਟ ਨਹੀਂ ਹੁੰਦੀਆਂ।
ਆ ਹੈਗੇ, ਦਿੰਨੀ ਮੈਂ ਟਿਸ਼ੂ।
ਪਬਲਿਕ ਦਾ ਪੈਸਾ ਫਿਰ ਆਉਂਦਾ ਘੁੰਮ ਕੇ।
ਅਸੀਂ ਹੁਣ ਖਾ ਲਈਏ, ਫਿਰ ਅਸੀਂ ਰੈਸਟ ਕਰਾਂਗੇ, ਫਿਰ ਆਪਾਂ ਜਾਣਾ ਵਾ ਕਿਤੇ ਹੋਰ। ਰਾਤ ਦਾ ਡਿਨਰ ਸਾਡਾ ਕਿਤੇ ਆ, ਇਨਵਾਈਟਡ ਵਾ ਆਪਾਂ।
ਆਹ ਹੀ ਪੈ ਟਿਸ਼ੂ ਬਾਬਾ।
ਅਸੀਂ ਟੈਕਸ ਕਾਹਦੇ ਦੇ ਰਹੇ ਹਾਂ ਸਰਕਾਰਾਂ ਨੂੰ?
ਦਿੰਨੀ ਆ, ਨਾਲ ਮਿਰਚਾਂ ਵੀ ਆ। ਆ ਲਓ ਟਿਸ਼ੂ, ਕਿੰਨੇ ਲੈਣਾ? ਮਿਰਚ ਵੀ ਦਿੱਤੀ ਹੈ ਪੀਜ਼ੇ ਦੇ ਨਾਲ।
ਵੈਲੀ ਦੇ ਲੋਕਾਂ ਨੇ ਇਕੱਠਾ ਕਰਕੇ ਪੈਸਾ ਇੱਥੇ ਸਾਨੂੰ ਮਦਦ ਭੇਜੀ।
ਹਾਂ,
ਤੇ ਸਰਕਾਰ ਦੇ ਕੀ ਹੋਇਆ? ਇਹਨੇ ਸਾਡੇ ਲੋਕਾਂ ਦੀ ਮਦਦ ਆ ਜਿਹੜੀ ਆਪਸ ਭਾਈਚਾਰਕ ਮਦਦ।
ਮਿਰਚ ਖਾ ਕੇ ਦੇਖਦੀ ਆ।
ਸਰਕਾਰ ਦਾ ਰੋਲ ਕਿੱਥੇ?
ਸਿੰਮੀ ਆ ਦਵਾਂ।
ਅਸੀਂ 70% ਹਰ ਚੀਜ਼ ਤੇ ਟੈਕਸ ਦੇ ਰਹੇ ਹਾਂ।
ਇੱਕ ਦੇ ਦੋ। ਹਾਂ, ਨਹੀਂ, ਇੱਥੇ ਰੱਖ ਦੋ, ਇੱਥੇ ਰੱਖ ਦੋ, ਮੈਂ ਸੋਫੇ ਤੇ ਹੋ ਜਾਣੀ।
ਸਾਰੇ ਟੈਕਸਾਂ ਦੀ ਐਵਰੇਜ ਪਾ ਲਓ, 70-70% ਟੈਕਸ ਸਰਕਾਰਾਂ ਖਾ ਰਹੀਆਂ ਨੇ।
ਮੈਂ ਇੱਥੇ ਰੱਖ ਲੈਣਾ।
ਠੰਡਾ ਪਾ
ਚਲੋ ਜੀ, ਖਾ ਲਈਏ, ਫਿਰ ਆਪਾਂ ਰੈਸਟ ਕਰਕੇ ਫਿਰ ਆਪਾਂ ਰਾਤ ਵਾਸਤੇ।
ਤੇ ਪਲੇਟਾਂ ਵਾਲਾ
ਬਹਿਰੀਨੀ ਹਲਵਾ ਏ ਤੇ ਖਾ ਕੇ ਟੇਸਟ ਕਰਦੇ ਆ ਆਪਾਂ। ਇੱਥੇ ਦਾ ਫੇਵਰਟ ਆ।
ਇਹ ਕਮਾਨ ਪਾਣੀ ਕੱਢਣਾ ਹੱਥ।
ਥੋੜਾ ਜਿਹਾ ਹਾਰਡ ਵਾ ਨਾ, ਹਾਰਡ ਵਾ ਨਾ ਥੋੜਾ।
ਭਾਜੀ ਵੀਰ ਲਾਲ ਹੀ ਹੋ ਗਿਆ।
ਹਾਰਡ ਨਹੀਂ ਆ, ਲੇਸਲਾ ਹੁੰਦਾ।
ਨਹੀਂ ਨਹੀਂ ਨਹੀਂ, ਲੇਸ ਜਿੱਦਾਂ ਜੈਲੀ, ਜੈਲੀ ਹੈ ਨਾ, ਜੈਲੀ।
ਇਹ ਕਰਦਨਾ ਕੱਟਿਆ ਜਾਂਦਾ, ਕਰਦਨਾ।
ਅੱਛਾ, ਉਹ ਵੇਖੋ।
ਮੈਂ ਸੋਚਣਾ ਦੂਜਾ ਹਲਵਾ ਲੱਗੇ ਬਣਾਉਣਾ।
ਇਹ ਇੱਥੇ ਦਾ ਫੇਮਸ ਆ। ਤੇ ਨਾਲ ਖੀਰ ਵੀ ਬਣਾਈ ਆ, ਖੀਰ ਵੀ ਖਾਵਾਂਗੇ। ਜਿੰਨੇ ਖੀਰ ਖਾਣੀ ਉਹ ਖੀਰ ਖਾ ਲੇ। ਤੇ ਹਲਵਾ ਤੇ ਸਪੈਸ਼ਲ ਆ ਨੇ, ਖਾ ਕੇ ਦੇਖਦੀ ਆ। ਮੈਂ ਤਾਂ ਇਦਾਂ ਹੀ ਖਾ ਕੇ ਦੇਖਦੀ ਆ ਕਿੱਦਾਂ ਦਾ ਟੇਸਟ ਹੈ ਇਹਦਾ।
ਇਹ ਕਰਦਨਾ ਕੱਟਦੇ ਹੁੰਦੇ ਆ।
ਖਾ ਕੇ ਆਪਾਂ ਦੇਖਿਆ, ਬਹੁਤ ਟੇਸਟੀ ਸੀਗਾ ਇਹ।
ਆ ਦੇਖੋ ਮਿਰਰ ਮੇਕਅਪ ਬਹੁਤ ਸੋਹਣਾ ਲੱਗਦਾ ਪਿਆ।
ਕੋਈ ਨਹੀਂ, ਆਪਾਂ ਉਹ ਨਹੀਂ।
ਉੱਪਰ ਆਏ ਸੀ ਆਪਾਂ, ਹੁਣ ਆਪਾਂ ਨੀਚੇ ਚੱਲਦੇ ਆਂ। ਬਹੁਤ ਸੋਹਣੇ ਆ, ਮਹਿਲ ਵਾਂਗੂ ਮਹਿਲ ਹੀ ਆ, ਬਹੁਤ ਵੱਡੇ। ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਪਈਆਂ ਨਾ, ਜਿੱਦਾਂ ਇਹਨਾਂ ਨੇ ਲਾਈਆਂ ਹੋਈਆਂ ਨਾ, ਫੋਟੋਆਂ ਲਾਈਆਂ ਨੇ, ਬਹੁਤ ਸੋਹਣੀਆਂ ਨੇ ਜਿੱਦਾਂ। ਆਹ ਦੇਖੋ ਇਸ ਤਰ੍ਹਾਂ। ਹਾਂ, ਨਹੀਂ, ਮੈਂ ਤੁਹਾਨੂੰ ਰੂਮ ਨੀਚੇ ਵਾਲਾ ਦਿਖਾਣੀ ਹੈ। ਮੈਂ ਦੇਖ ਕੇ ਗਈ ਸੀ ਪਹਿਲਾਂ ਹੀ, ਪਰ ਨਾ ਹੁਣ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਵੇਖੋ, ਬਹੁਤ ਵਧੀਆ ਵਾ, ਮਨ ਖੁਸ਼ ਹੋ ਗਿਆ। ਰੂਮ ਵੀ ਬਹੁਤ ਵੱਡੇ ਵੱਡੇ ਇਹਨਾਂ ਦੇ। ਆ ਇਸ ਤਰ੍ਹਾਂ ਲੱਗਦਾ ਸੀਗਾ ਜਿੱਦਾਂ ਅਸਲੀ ਹੁੰਦੇ ਆ, ਪਰ ਦੂਸਰੇ ਆ ਇਹ ਮਨੀ ਪਲਾਂਟ। ਮੈਂ ਕਿਹਾ ਮਨੀ ਪਲਾਂਟ ਵਾ ਲੱਗਦਾ। ਆ ਦੇਖੋ, ਹੁਣ ਆਪਾਂ ਕੁਝ ਖਾਣ ਪੀਣ ਲੱਗੇ ਆਏ ਸੀਗੇ ਨਾ ਆਪਾਂ, ਤੇ ਮੈਂ ਕਿਹਾ ਥੋੜਾ ਘੁੰਮ ਕੇ ਦੇਖ ਲਈਏ ਵੀ ਕਿਚਨ ਕਿੰਨੇ ਵਧੀਆ ਲੱਗਦੇ ਨੇ। ਹਾਂ, ਜਿੱਥੇ ਵੀ ਜਾਂਦੇ ਉੱਥੋਂ ਫਿਰ ਲੈ ਕੇ ਆਉਂਦੇ ਨਾ, ਤੇ ਇੱਦਾਂ ਉੱਪਰ ਲਗਾ ਦਿੰਦੇ ਨੇ ਹਰ ਇੱਕ ਜਗ੍ਹਾ ਤੋਂ। ਇੱਥੇ ਦੋ ਕਿਚਨਾਂ ਬਣਾਈਆਂ ਇਹਨਾਂ ਨੇ, ਦੋ, ਜਿੱਦਾਂ ਇੱਕ ਹੈਗੀ ਆ ਜਿਸ ਤਰ੍ਹਾਂ ਬਣਾ ਜਿੱਦਾਂ ਤੜਕੇ ਵਗੈਰਾ ਲਾਉਂਦੇ ਨੇ ਨਾ, ਤੇ ਇੱਕ ਉਹ ਇੱਥੇ ਵੀ ਲਗਾਏ ਹੋਏ ਇਹਨਾਂ ਨੇ, ਕਿਉਂਕਿ ਘੁੰਮਣ ਫਿਰਨ ਦਾ ਭਾਜੀ ਉਹਨਾਂ ਨੂੰ ਬਹੁਤ ਸ਼ੌਂਕ ਆ, ਕਿਉਂਕਿ ਇਹ ਸ਼ੌਂਕ ਦੇ ਨਾਲ ਹੁੰਦਾ, ਬਹੁਤ ਸ਼ੌਂਕ ਇਹਨਾਂ ਨੂੰ ਚੀਜ਼ਾਂ ਦਾ ਵੀ। ਤੇ ਇਹ ਦੂਸਰੀ ਕਿਚਨ ਆ ਤਰ੍ਹਾਂ।
ਗਲੀਆਂ ਵੇਖੋ ਬਹੁਤ ਚੌੜੀਆਂ ਵਾ ਤੇ ਘਰ ਵੇਖੋ ਕਿੱਦਾਂ ਇਹਨਾਂ ਦੇ ਘਰ। ਆਪਾਂ ਹੁਣ ਇਹ ਦੇਖਦੇ ਪਏ ਸੀ ਘਰ ਇਸ ਤਰ੍ਹਾਂ ਬਹੁਤ ਵੱਡੇ ਘਰ, ਵੱਡਾ ਘਰ ਆ। ਸੜਕ ਵਾ ਮੇਨ ਰੋਡ ਉਧਰ ਆ ਤੇ ਇਹ ਗੱਡੀ ਖੜੀ ਕਰਨ ਵਾਸਤੇ ਗੈਰੇਜ। ਤੇ ਆਹ ਦੇਖੋ ਬਾਹਰ ਦਰਖਤ ਵਗੈਰਾ ਲਾਏ ਹੋਏ ਇਹਨਾਂ ਨੇ ਇਸ ਤਰ੍ਹਾਂ ਕਰਕੇ, ਕਿਉਂਕਿ ਗਰਮੀ ਆ। ਹੁਣ ਅਸੀਂ ਅੰਦਰ ਚੱਲੇ ਆ, ਗਰਮੀ 'ਚ ਵਿਚਾਰਿਆਂ ਨੂੰ ਪਸੀਨਾ ਆਉਂਦਾ ਪਿਆ, ਸਾਨੂੰ ਵੀ ਨਹੀਂ ਲੱਗਦਾ ਪਿਆ। ਤੇ ਆਹ ਦੇਖੋ ਸਰਦੀਆਂ ਵਿੱਚ ਵਧੀਆ ਵਾ, ਕਿਉਂਕਿ ਸਰਦੀਆਂ ਦੇ ਵਿੱਚ ਜਦੋਂ ਇੱਥੇ ਬਹਿਣ ਬੂਹਣ ਨੂੰ ਵਧੀਆ ਵਾ ਸਰਦੀਆਂ ਦੇ ਵਿੱਚ।
ਇੱਥੇ ਜਿਨ੍ਹਾਂ ਦੇ ਘਰ ਗਏ ਸੀ ਨਾ ਭਾਜੀ ਦੇ, ਤੇ ਉਹਨਾਂ ਦੀ ਬੇਟੀ ਦਾ ਬਰਥਡੇ ਸੀ। ਉਹਨਾਂ ਪਹਿਲਾਂ ਸੈਲੀਬ੍ਰੇਟ ਕੀਤਾ ਸੀ, ਪਰ ਸਾਡਾ ਕਰਕੇ ਸਪੈਸ਼ਲ ਫੇਰ ਕੇਕ ਲਿਆ ਕੇ ਸੈਲੀਬ੍ਰੇਟ ਕੀਤਾ, ਬਹੁਤ ਵਧੀਆ ਲੱਗਿਆ। ਤੇ ਇੱਥੇ ਜੋ ਵੀ ਘਰ ਸੀ ਨਾ ਬਹੁਤ ਵਧੀਆ ਸੀਗਾ। ਤੇ ਫਿਰ ਮੈਂ ਨਾ ਥੋੜ੍ਹੀ ਬਹੁਤੀ ਵੀਡੀਓ ਲਈ ਸੀਗੀ, ਕਿਉਂਕਿ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਇੱਕ ਆਈਡੀਆ ਹੋ ਜਾਂਦਾ, ਜਿਹਨੂੰ ਸ਼ੌਂਕ ਹੁੰਦਾ ਵਾ ਨਾ ਉਹਦੇ ਵਾਸਤੇ ਆ ਇਹ। ਤੇ ਹੈ ਨਾ ਜਿਹਦਾ ਨਹੀਂ ਵੀ ਦਿਲ ਕਰਦਾ ਉਹ ਵੀ ਫਿਰ ਕਰਦਾ ਵਾ ਆਪਣੇ ਘਰ ਨੂੰ ਸਜਾਉਣ ਵਾਸਤੇ ਇੱਦਾਂ। ਆ ਗਏ ਆ ਹੁਣ, ਤੇ ਹੁਣ ਆ ਕੇ ਨਾ ਅਸੀਂ ਚੇਂਜ ਵਗੈਰਾ ਕਰ ਲਏ ਆ ਤੇ ਬਹੁਤ ਵਧੀਆ ਲੱਗਿਆ ਉੱਥੇ। ਖਾਣਾ ਪੀਣਾ ਵੀ ਇੰਨਾ ਵਧੀਆ ਬਣਾਇਆ ਸੀ ਉਹਨਾਂ ਨੇ ਤੇ ਸਭ ਕੁਝ। ਖਾਣੇ ਪੀਣੇ ਦੀ ਤੇ ਗੱਲ ਵੱਖਰੀ ਆ, ਪਰ ਪਿਆਰ ਜਿਹੜਾ ਮਿਲਦਾ ਵਾ ਉਹ ਨਾ ਬਹੁਤ ਅਨਮੋਲ ਹੁੰਦਾ ਵਾ। ਤੇ ਭਾਜੀ ਸਾਡੇ ਉੱਦਾਂ ਵੀ ਜਿਹੜੇ ਨਾ ਉਹਨਾਂ ਦਾ ਪਿਆਰ ਸਾਡੇ ਨਾਲ ਬਹੁਤ ਜ਼ਿਆਦਾ ਵਾ। ਜਿੱਦਾਂ ਇਹ ਵਾਲੇ ਭਾਜੀ ਆ ਨਾ, ਉੱਦਾਂ ਹੀ ਉਹ ਵੀ ਬਹੁਤ ਭਾਜੀ ਕਰਦੇ ਨੇ ਸਾਡੇ ਨਾਲ। ਫਰੈਂਡ ਨੇ, ਫਿਰ ਵੀ ਫਰੈਂਡ ਪਿਆਰ ਬਹੁਤ ਕਰਦੇ ਨੇ ਸਾਡੇ ਰੀਅਲ ਭਰਾ ਵਾਂਗਰ। ਤੇ ਫਿਰ ਆਪਾਂ ਬਸ ਹੁਣ ਆ ਗਏ ਆ। ਹੁਣ ਟਾਈਮ ਤੇ ਕਾਫੀ ਹੋ ਗਿਆ, 12-1 ਦਾ ਟਾਈਮ ਹੋ ਜਾਂਦਾ ਇੱਥੇ, ਇੱਦਾਂ ਹੀ ਹੋ ਜਾਂਦਾ ਹੁੰਦਾ ਵਾ। ਤੇ ਜਦੋਂ ਆਈਦਾ ਵਾ ਫਿਰ ਟਾਈਮ ਇਸ ਤਰ੍ਹਾਂ ਹੀ ਲੱਗ ਜਾਂਦਾ ਵਾ। ਡਿਨਰ ਵਗੈਰਾ ਕਰਦੇ ਆ, ਫਿਰ ਗੱਲਾਂ ਬਾਤਾਂ ਕਰਦੇ ਆ, ਟਾਈਮ ਦਾ ਪਤਾ ਹੀ ਨਹੀਂ ਚੱਲਦਾ ਕਿੱਦਾਂ ਟਾਈਮ ਨਿਕਲ ਜਾਂਦਾ। ਤੇ ਉਹਨਾਂ ਨੇ ਸਾਨੂੰ ਫਿਰ ਗਿਫਟ ਵਗੈਰਾ ਵੀ ਦਿੱਤੇ ਸੀਗੇ। ਤੇ ਜਦੋਂ ਹੁੰਦਾ ਨਾ ਗਿਫਟ ਕੋਈ ਦਿੰਦਾ ਤੇ ਉਹ ਵੇਟ ਵੀ ਨਹੀਂ ਹੁੰਦੀ ਹੈਗੀ ਵੀ ਆਖੀਦਾ ਵਾ। ਤੇ ਮੈਂ ਹੁਣ ਨਾ ਦੇਖਦੀ ਆ ਵੀ ਹੁਣ ਕੀ ਦਿੱਤਾ ਵਾ ਤੁਹਾਡੇ ਸਾਹਮਣੇ ਹੀ। ਹੁਣ ਮੈਂ ਨਾ ਖੋਲਾਂਗੀ, ਵੇਖੋ ਸਬਰ ਨਹੀਂ ਆਇਆ ਹੁੰਦਾ ਪਿਆ ਨਾ, ਜਦੋਂ ਕੋਈ ਗਿਫਟ ਦਿੰਦਾ ਸਬਰ ਵੀ ਨਹੀਂ ਅਸੀਂ ਕਰ ਸਕਦੇ। ਇਸ ਕਰਕੇ ਆ ਦੇਖੋ, ਇਹਦੇ ਵਿੱਚ ਗਿਫਟ ਦਿੱਤਾ ਸੀ ਉਹਨਾਂ ਨੇ ਤੇ ਸ਼ਗਨ ਵੀ ਦਿੱਤਾ। ਤੇ ਹੁਣ ਆਪਾਂ ਓਪਨਿੰਗ ਕਰਦੇ ਆਂ ਗਿਫਟ ਦੀ। ਬੱਚਿਆਂ ਵਾਂਗਰ ਵੀ ਕੀ ਕੋਈ ਗਿਫਟ ਦਿੰਦਾ ਤੇ ਉਸੇ ਟਾਈਮ ਅਸੀਂ ਖੋਲ ਲੈਂਦੇ ਆ। ਹੁਣ ਖੋਲ ਕੇ ਦਿਖਾਉਂਦੇ ਆ। ਉਹ ਕਿੰਨੀ ਸੋਹਣੀ ਆ ਪੈਕਿੰਗ ਜਿਹੜੀ, ਇਹਨੂੰ ਖੋਲਣ ਨੂੰ ਦਿਲ ਵੀ ਨਹੀਂ ਕਰਨ ਡਿਆ ਵੈਸੇ, ਪਰ ਹੁਣ ਇਹ ਆ ਕਿ ਖੋਲਦੀ ਆ ਪੈਕਿੰਗ। ਆ ਦੇਖੋ, ਵਿੱਚੋਂ ਦੇਖਦੇ ਆ ਵੀ ਪਿਆਰ ਦਿੱਤਾ ਉਹਨਾਂ ਨੇ।
ਗਿਫਟ ਦਾ ਨਹੀਂ ਮੈਂ ਮਾਇਨੇ ਵੈਸੇ ਰੱਖਦੀ, ਮੈਨੂੰ ਨਹੀਂ ਗਿਫਟ ਦਾ ਹੁੰਦਾ ਹੈਗਾ, ਪਿਆਰ ਜਿਹੜਾ ਮਿਲਦਾ ਨਾ, ਪਿਆਰ ਬਹੁਤ ਮਿਲਦਾ। ਤੇ ਭਾਜੀ ਸਾਡੇ ਬਹੁਤ ਮਤਲਬ ਨਾਈਸ, ਤੁਹਾਨੂੰ ਅੱਗੇ ਵੀ ਮੈਂ ਦੱਸਿਆ। ਤੇ ਪਰ ਚਲੋ, ਜਿਹੜੀ ਪਿਆਰ ਨਾਲ ਚੀਜ਼ ਦਿੱਤੀ ਹੁੰਦੀ ਹੈ ਨਾ, ਤੇ ਉਹਦਾ ਫਿਰ ਖੁਸ਼ੀ ਵੀ ਹੁੰਦੀ ਆ। ਲੋਸ਼ਨ ਵਾ ਤੇ ਇੱਕ ਪਰਫਿਊਮ ਵਾ ਤੇ ਇੱਕ ਜੈਂਟਸ ਪਰਫਿਊਮ ਆ, ਤੇ ਖੁਸ਼ਬੂ ਦੋਨਾਂ ਦੀ ਬਹੁਤ ਵਧੀਆ। ਮੈਂ ਇਹ ਵੀ ਥੋੜਾ ਜਿਹਾ ਟਰਾਈ ਕਰਕੇ ਦੇਖਿਆ ਤੇ ਇਹ ਵੀ ਬਹੁਤ ਵਧੀਆ ਵਾ। ਤੇ ਇਹ ਤੇ ਚਲੋ ਹੈ ਹੀ ਆ, ਪਰਫਿਊਮ ਵਧੀਆ ਹੀ ਹੁੰਦੇ। ਇੱਥੇ ਦੀ ਫੇਮਸ ਚੀਜ਼ਾਂ ਨੇ ਨਾ ਇਹ ਅਸਲ ਵਿੱਚ, ਕਿ ਆਪਾਂ ਦੁਬਈ ਜਾਂ ਬਹਿਰੀਨ ਦੀਆਂ ਇਹੀ ਫੇਮਸ ਚੀਜ਼ਾਂ ਹੁੰਦੀਆਂ ਨੇ ਪਰਫਿਊਮ ਤੇ ਇਹ ਦੋਨੋਂ ਚੀਜ਼ਾਂ। ਤੇ thank you ਜੀ ਗਿਫਟ ਦੇਣ ਵਾਸਤੇ ਭਾਜੀ ਹੁਣਾਂ ਦਾ। ਤੇ ਵੀਡੀਓ ਥੋੜੀ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.